ਬਾਬੇ ਨਾਨਕ ਦੀ ਜਿੱਤ ਹੋਈ ਆ ਔਰ ਬਾਬਰ ਤੇ ਜਾਬਰ ਦੀ ਹਾਰ ਹੋਈ ਆ। ਮੌਕੇ ਦੇ ਹਾਕਮ ਨੇ ਇਹ ਗੱਲ ਮੰਨ ਲਈ ਕਿ ਮੈਂ ਝੂਠਾ ਸੀ, ਮੈਂ ਜਿਹੜੇ ਕਾਲੇ ਕਾਨੂੰਨ ਲੋਕਾਂ ਲਈ ਬਣਾਏ ਸੀ, ਮੌਤ ਦੇ ਵਾਰੰਟ ਲੈ ਕੇ ਆਇਆ ਸੀ, ਅੱਜ ਮੈਂ ਉਹਨਾਂ ਨੂੰ ਵਾਪਸ ਲੈਣਾ। ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਇਹ ਕਾਨੂੰਨ ਰੱਦ ਕਰਕੇ ਸਾਡੇ ਹੱਥ ਕੋਈ ਲਿਖਤ ਨਹੀਂ ਆਉਂਦੀ, ਓਨਾ ਚਿਰ ਜਿਹੜਾ ਇਹ ਸੰਘਰਸ਼ ਇਸ ਤਰ੍ਹਾਂ ਚੱਲਦਾ ਰਹੂਗਾ।
ਇਹ ਵੀ ਇੱਕ ਸਾਡੇ ਸ਼ਹੀਦਾਂ ਦਾ ਇਤਿਹਾਸ ਲਿਖਿਆ ਗਿਆ, ਜੋ ਸੱਤ ਸੌ ਕਿਸਾਨ ਉੱਥੇ ਸ਼ਹੀਦ ਹੋਇਆ, ਉਹਨਾਂ ਦਾ ਇਤਿਹਾਸ ਲਿਖਿਆ ਗਿਆ।
ਅੱਜ ਜੀ ਜੋ ਮੋਦੀ ਸਾਹਿਬ ਬਿਆਨ ਦਿੱਤਾ ਹੈ ਕੋਈ ਅੱਠ ਦੇ ਕਰੀਬ ਟਾਈਮ, ਉਹਦੀ ਖੁਸ਼ੀ ਮਨਾਈ ਆ ਔਰ ਜਿਹੜੇ ਸਾਡੇ ਸਿੰਘ ਸ਼ਹੀਦ ਹੋਏ ਆ ਸੱਤ ਸੌ ਦੇ ਕਰੀਬ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਆ ਤੇ ਨਾਲ ਦੀ ਨਾਲ ਖੁਸ਼ੀ ਮਨਾ ਰਹੇ। ਤੇ ਔਰ ਜਿਹੜੀ ਅਗਲਾ ਰਣਨੀਤੀ ਆ ਉਹ ਪ੍ਰਧਾਨ ਜੀ ਉਹਨਾਂ ਨੇ ਦੱਸੀ ਆ ਵੀ ਕੋਈ ਆਪਣੇ ਆਪ ਕੈਂਸਲ ਨਾ ਕਰੇ, ਜਿਹੜਾ ਪੱਚੀ ਤਰੀਕ ਨੂੰ ਚੌਵੀ ਤਰੀਕ ਨੂੰ ਜਾਣ ਦਾ ਉੱਥੋਂ ਦਾ ਪ੍ਰੋਗਰਾਮ ਦਿੱਲੀ ਦਾ ਜੀ, ਉਹਨੂੰ ਆਪਣੇ ਆਪ ਕੋਈ ਕੈਂਸਲ ਨਾ ਕਰੇ। ਉੱਥੇ ਉਸ ਤਰ੍ਹਾਂ ਹੀ ਜਾਇਆ ਜਾਊਗਾ ਜਿੰਨਾ ਚਿਰ ਲਿਖਤੀ ਰੂਪ ਦੇ ਵਿੱਚ ਸਰਕਾਰ, ਸੈਂਟਰ ਸਰਕਾਰ ਜਿਹੜੀ ਲਿਖ ਕੇ ਨਹੀਂ ਦਿੰਦੀ ਸਰ।
ਜੋ ਇੱਥੇ ਕਿਸਾਨ ਸਾਰੇ ਅੱਜ ਮੋਦੀ ਨੇ ਜੋ ਸਵੇਰੇ ਸਵੇਰੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਆਪ ਦਾ ਬਿਆਨ ਦਿੱਤਾ ਵੀ ਤਿੰਨੇ ਕਸੂਨ ਕਾਨੂੰਨ ਜਿਹੜੇ ਵਾਪਸ ਲਏ ਜਾਣਗੇ, ਇਸ ਕਰਕੇ ਉਹਦੇ ਸਬੰਧ ਦੇ ਵਿੱਚ ਜ਼ਿਲ੍ਹਾ ਤਰਨਤਾਰਨ ਸਾਰੇ ਪੰਜਾਬ ਤੋਂ ਇੱਥੇ ਕਿਸਾਨ ਇਕੱਠੇ ਹੋਏ ਨੇ। ਹੋਰ ਮੈਂ ਬੇਨਤੀ ਕਰਨਾ ਕਿ ਜਿਹੜੇ ਸੱਤ ਸੌ ਕਿਸਾਨ ਜਿਹੜਾ ਉੱਥੇ ਸ਼ਹੀਦ ਹੋ ਗਿਆ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ, ਪਰਿਵਾਰ ਨੂੰ ਬਲ ਦਵੇ ਉਹਨਾਂ ਨੂੰ। ਤੇ ਹੋਰ ਸਰਕਾਰ ਕੋਲੋਂ ਉਹ ਵੀ ਮੰਗ ਕਰਨੇ ਆ, ਮੋਦੀ ਸਰਕਾਰ ਕੋਲੋਂ, ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਇੱਕ ਇੱਕ ਪਰਿਵਾਰ ਨੂੰ, ਜਿਵੇਂ ਪੰਜਾਬ ਸਰਕਾਰ ਨੇ ਐਲਾਨ ਕੀਤਾ ਇਸ ਤਰ੍ਹਾਂ ਹੀ ਉਹਨਾਂ ਨੂੰ ਵੀ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਸਾਡਾ ਉਹ ਪਾਰਟ ਨੇ, ਸਾਡਾ ਹਿੱਸਾ ਨੇ, ਕਿਉਂਕਿ ਸਾਡੇ ਨਾਲ ਸੰਘਰਸ਼ ਦੇ ਵਿੱਚ ਗਏ ਨੇ, ਯੋਧੇ ਨੇ ਸਾਡੇ। ਜਿਵੇਂ ਇਤਿਹਾਸ ਦੇ ਵਿੱਚ ਪੁਰਾਣੇ ਬਾਬੇ ਕੂਕਿਆਂ ਦਾ ਹੋਰ ਇਤਿਹਾਸ ਲਿਖੇ ਗਏ ਨੇ, ਇਹ ਵੀ ਇੱਕ ਸਾਡੇ ਸ਼ਹੀਦਾਂ ਦਾ ਇਤਿਹਾਸ ਲਿਖਿਆ ਗਿਆ, ਜੋ ਸੱਤ ਸੌ ਕਿਸਾਨ ਉੱਥੇ ਸ਼ਹੀਦ ਹੋਇਆ ਉਹਨਾਂ ਦਾ ਇਤਿਹਾਸ ਲਿਖਿਆ ਗਿਆ।
ਬਾਬੇ ਨਾਨਕ ਦੀ ਜਿੱਤ ਹੋਈ ਆ ਔਰ ਬਾਬਰ ਤੇ ਜਾਬਰ ਦੀ ਹਾਰ ਹੋਈ ਆ। ਇੱਕ ਸਾਲ ਤੋਂ ਬਾਅਦ ਸਾਡੇ ਦੇਸ਼ ਦੇ ਹਾਕਮ ਨੇ ਇਹ ਗੱਲ ਤਾਂ ਮੰਨੀ ਆ ਕਿ ਮੈਂ ਝੂਠਾ ਸੀ, ਮੈਂ ਫਰੇਬੀ ਸੀ, ਜੋ ਕੁਛ ਕੀਤਾ ਮੈਂ ਗਲਤ ਕੀਤਾ ਸੀ। ਅੱਜ ਬਾਬੇ ਨਾਨਕ ਦੇ ਜਨਮ ਦਿਹਾੜੇ ਤੇ, ਗੁਰਪੁਰਬ ਦਿਵਸ ਤੇ ਮੌਕੇ ਦੇ ਹਾਕਮ ਨੇ ਇਹ ਗੱਲ ਮੰਨ ਲਈ ਕਿ ਮੈਂ ਝੂਠਾ ਸੀ, ਮੈਂ ਜਿਹੜੇ ਕਾਲੇ ਕਾਨੂੰਨ ਲੋਕਾਂ ਲਈ ਬਣਾਏ ਸੀ, ਮੌਤ ਦੇ ਵਾਰੰਟ ਲੈ ਕੇ ਆਇਆ ਸੀ, ਅੱਜ ਮੈਂ ਉਹਨਾਂ ਨੂੰ ਵਾਪਸ ਲੈਣਾ। ਕੰਮ ਉਸੇ ਤਰ੍ਹਾਂ ਜਾਰੀ ਰਹਿਣਗੇ, ਕਿਉਂਕਿ ਸੰਯੁਕਤ ਮੋਰਚੇ ਦੀ ਮੀਟਿੰਗ ਸਾਡੀ ਇੱਕੀ ਤਰੀਕ ਨੂੰ ਹੈ। ਉਹਦੇ ਵਿੱਚ ਫੈਸਲਾ ਲਿਆ ਗਿਆ ਹੈ ਕਿ ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਇਹ ਕਾਨੂੰਨ ਰੱਦ ਕਰਕੇ ਸਾਡੇ ਹੱਥ ਕੋਈ ਲਿਖਤ ਨਹੀਂ ਆਉਂਦੀ, ਓਨਾ ਚਿਰ ਜਿਹੜਾ ਇਹ ਸੰਘਰਸ਼ ਇਸ ਤਰ੍ਹਾਂ ਚੱਲਦਾ ਰਹੂਗਾ। ਔਰ ਇਸੇ ਸਿਰਫ ਬਿਆਨ ਤੇ ਅਸੀਂ ਇਸ ਗੱਲ ਤੇ ਨਹੀਂ ਕਰਾਂਗੇ, ਪਰ ਅਸੀਂ ਬਿਆਨ ਦਾ ਧੰਨਵਾਦ ਕਰਦੇ ਹਾਂ ਕਿ ਹਾਕਮ ਨੇ ਦੇਰ ਆਏ ਦਰੁਸਤ ਆਏ ਤੇ ਇਹ ਕੰਮ ਕੀਤਾ ਹੈ, ਪਰ ਅਸੀਂ ਜਿਹੜਾ ਅੰਦੋਲਨ ਆ ਉਸੇ ਤਰ੍ਹਾਂ ਜਾਰੀ ਰਹੂਗਾ ਜਦੋਂ ਤੱਕ ਪਾਰਲੀਮੈਂਟ ਦੇ ਵਿੱਚ ਇਹ ਕਾਨੂੰਨ ਵਾਪਸ ਨਹੀਂ ਕਰਦੇ। ਵੀਰਾਂ ਨੂੰ ਮੈਸੇਜ ਇਹ ਆ ਕਿ ਤੁਸੀਂ ਉਸ ਮੋਰਚੇ ਦੇ ਵਿੱਚ ਜਿਹੜਾ ਆਪਾਂ ਐਲਾਨ ਕੀਤਾ ਸੀ ਕਿ ਚੌਵੀ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਆਪਾਂ ਹੁਣ ਮੋਰਵਿਆਂ ਮੋਰਚਿਆਂ ਨੂੰ ਪੂਰਾ ਭਰਨਾ ਹੈ, ਉਹ ਮੋਰਚੇ ਪੂਰੀ ਤਰ੍ਹਾਂ ਭਰਨੇ ਔਰ ਉਨੱਤੀ ਤਰੀਕ ਦਾ ਪ੍ਰੋਗਰਾਮ ਉਸ ਤਰ੍ਹਾਂ ਹੀ ਦਿੱਲੀ ਦੇ ਅੰਦਰ ਐਂਟਰੀ ਕਰਾਂਗੇ, ਜਿੰਨਾ ਚਿਰ ਇਹ ਕਾਨੂੰਨ ਜਿਹੜੇ ਵਾਪਸ ਅੰਦਰ ਨਹੀਂ ਕਰਦੇ, ਪਾਰਲੀਮੈਂਟ ਦੇ ਵਿੱਚ ਲਾਗੂ ਕਰਕੇ ਉਹਨਾਂ ਨੂੰ ਰੱਦ ਕਰਕੇ ਜਦ ਸਾਡੇ ਹੱਥ ਲਿਖਤ ਨਹੀਂ ਦਿੰਦੇ, ਓਨਾ ਚਿਰ ਜਿਹੜਾ ਮੋਰਚਾ ਚੱਲਦਾ ਰਹੇਗਾ।
ਗੁਰਦੇਵ ਸਿੰਘ ਜੀ। ਜੇ ਅਸੀਂ ਜੋ ਅਮ, ਇੱਕ ਸਾਲ ਤੋਂ ਜਿਹੜਾ ਮੋਰਚਾ ਚੱਲ ਰਿਹਾ kisan andolan, ਉਸ ਦੇ ਜਿਹੜਾ ਅੱਜ ਭਾਸ਼ਣ ਦਿੱਤਾ ਮੋਦੀ ਸਰਕਾਰ ਨੇ, ਉਸ ਭਾਸ਼ਣ ਦੇ ਤੇ ਮਤਲਬ ਹੈ ਕਿ ਉਹ ਅਸੀਂ ਪਾਰਲੀਮੈਂਟ ਦੇ ਇਜਲਾਸ ਦੇ ਵਿੱਚ ਕਾਨੂੰਨ ਰੱਦ ਕਰ ਦੇਵਾਂਗੇ ਦੇ ਆਧਾਰ ਤੇ ਅਸੀਂ ਇਹਨੂੰ ਮੰਨਦੇ ਹਾਂ ਵੀ ਉਹ ਕਾਨੂੰਨ ਜ਼ਰੂਰ ਰੱਦ ਕਰ ਦੇਵੇਗਾ। ਇਸ ਕਰਕੇ ਅਸੀਂ ਇੱਥੇ ਅੱਜ ਇਕੱਠੇ ਹੋਏ ਹਾਂ ਤੇ ਇੱਥੇ ਅੱਜ ਅਸੀਂ ਖੁਸ਼ੀ ਦਾ ਇਜ਼ਹਾਰ ਕੀਤਾ। ਸਾਰੇ ਇਲਾਕੇ ਦੇ ਕਿਸਾਨ ਜਿਹੜੇ ਇੱਥੇ ਆਣ ਕੇ ਬੈਠੇ ਨੇ, ਇਸ ਇਕੱਠ ਦੇ ਵਿੱਚ ਅਸੀਂ ਇਹ ਖੁਸ਼ੀ ਮਨਾ ਰਹੇ ਹਾਂ।